ਕੀਤੀ। ਸੱਤ ਸਾਲਾਂ ਵਿੱਚ ਇੱਕੀ ਵਾਰ ਪ੍ਰੀਖਿਆ ਲਈ ਭਾਈ ਲਹਿਣਾ ਜੀ। ਬੈਠਿਆਂ ਬੈਠਿਆਂ ਉਪਦੇਸ਼ ਦੇ ਕੇ ਕਹਿੰਦੇ ਕਹਿੰਦੇ ਲਹਿਣਾ ਜੀ, ਆ ਚਾਦਰਾਂ ਧੋਣ ਵਾਲੀਆਂ ਸਨ, ਧੋ ਲਿਆਣੀਆਂ ਸੀ। ਕਹਿੰਦੇ ਮਹਾਰਾਜ ਸੱਤ ਵਚਨ। ਚਾਦਰਾਂ ਚੁੱਕੀਆਂ, ਧੋਣ ਚਲੇ ਗਏ। ਕਰਤਾਰਪੁਰ ਦੇ ਘਾਟ ਤੇ ਧੋਤੀਆਂ, ਧੋ ਕੇ ਸੁਕਾ ਕੇ ਜਦੋਂ ਸ਼ਾਮਾਂ ਨੂੰ ਵਾਪਸ ਪਰਤੇ ਤੇ ਬਾਬਾ ਬੁੱਢਾ ਸਾਹਿਬ ਮਿਲ ਗਏ। ਉਮਰ ਛੋਟੀ ਸੀ ਬਾਬਾ ਬੁੱਢਾ ਸਾਹਿਬ ਦੀ, ਬੜੇ ਪੁਰਾਣੇ ਰਹਿੰਦੇ ਸਨ। ਤੇ ਅੱਗੋਂ ਆਵਾਜ਼ ਦੇ ਕੇ ਪੁੱਛਿਆ, ਲਹਿਣਾ ਜੀ, ਸਵੇਰ ਦੇ ਨਜ਼ਰ ਨਹੀਂ ਆਏ, ਕਿੱਧਰ ਗਏ ਸੋ? ਕਹਿਣ ਲੱਗੇ ਚਾਦਰਾਂ ਧੋਣ ਗਿਆ ਸੀ। ਬਾਬੇ ਬੁੱਢੇ ਨੇ ਕਿਹਾ ਲਹਿਣਾ ਜੀ ਨੂੰ, ਕਹਿੰਦੇ ਇਹ ਚਾਦਰਾਂ ਤੇ ਕੱਲ੍ਹ ਹੀ ਧੋਤੀਆਂ ਨੇ, ਇੱਕ ਦਿਨ ਵਿੱਚ ਕਿਹੜੀਆਂ ਮੈਲੀਆਂ ਹੋ ਗਈਆਂ? ਭਾਈ ਲਹਿਣਾ ਜੀ ਜਵਾਬ ਦਿੰਦੇ ਬਾਬਾ ਬੁੱਢਾ ਸਾਹਿਬ ਨੂੰ, ਕਹਿੰਦੇ ਗੁਰੂ ਨਾਨਕ ਸਾਹਿਬ ਦਾ ਹੁਕਮ ਸੀ। ਇੰਨੇ ਨੂੰ ਗੁਰੂ ਨਾਨਕ ਦੇ ਮਹਾਰਾਜ ਆ ਗਏ। ਹਜ਼ੂਰ ਕਹਿੰਦੇ ਕੀ ਗੱਲ ਹੋਈ? ਬਾਬਾ ਬੁੱਢਾ ਸਾਹਿਬ ਬੜੇ ਲਾਡ ਵਿੱਚ ਬੋਲੇ, ਕਹਿੰਦੇ ਮਹਾਰਾਜ ਆ ਲਹਿਣੇ ਵਿਚਾਰੇ।